ਚਾਰ ਕੜਿਆਂ ਵਾਲੇ ਨਹੀਂ, ਅਸੀਂ ਕਹੀਆਂ ਵਾਲੇ ਆਂ। ਓਏ ਅਸੀਂ ਕੋਠੀਆਂ ਵਾਲੇ ਨਹੀਂ, ਓਏ ਅਸੀਂ ਪਹੀਆਂ ਵਾਲੇ ਆਂ। ਅਸੀਂ ਵੱਖਰੇ ਰਹਿੰਦੇ ਨਹੀਂ, ਓਏ ਅਸੀਂ ਝੁੰਡੀਆਂ ਵਾਲੇ ਆਂ। ਕੱਦ ਛੇ ਛੇ ਫੁੱਟੇ ਲੰਮੇ ਆ, ਮੁੱਛਾਂ ਕੁੰਡੀਆਂ ਵਾਲੇ ਆਂ। ਓਏ ਅਸੀਂ ਮਾਡਲ ਟਾਊਨ ਤੋਂ ਨਹੀਂ, ਓਏ ਅਸੀਂ ਤਾਂ ਖੇਤਾਂ ਵਾਲੇ ਆਂ। ਓਏ ਅਸੀਂ ਗਜ਼ਲਾਂ ਵਾਲੇ ਨਹੀਂ, ਓਏ ਅਸੀਂ ਹੇਕਾਂ ਵਾਲੇ ਆਂ। ਓਏ ਅਸੀਂ ਵਰਨਾਂ ਵਾਲੇ ਨਹੀਂ, ਅਸੀਂ ਟਰੈਕਟਰ ਵਾਲੇ ਆਂ। ਅਸੀਂ ਦਿਲ ਦੇ ਧੁੰਦਲੇ ਨਹੀਂ, ਸਾਫ਼ ਕਰੈਕਟਰ ਵਾਲੇ ਆਂ। ਓਏ ਅਸੀਂ ਆਹ ਜੈਕਟ ਵਾਲੇ ਨਹੀਂ, ਅਸੀਂ ਖੇਸਾਂ ਵਾਲੇ ਆਂ। ਅਸੀਂ ਵਿਰਸਾ ਭੁੱਲਦੇ ਨਹੀਂ, ਭਾਵੇਂ ਪਰਦੇਸਾਂ ਵਾਲੇ ਆਂ। ਸੱਟ ਵੱਜੀ ਤੋਂ ਰੋਂਦੇ ਨਹੀਂ, ਓਏ ਅਸੀਂ ਤਾਂ ਹੱਸਣ ਵਾਲੇ ਆਂ। ਕੋਈ ਗੱਲ ਦਿਲ ਦੀ ਸੁਣ ਕੇ ਦਿਮਾਗੋਂ ਦੱਸਣ ਵਾਲੇ ਆਂ। ਅਸੀਂ ਬਿੱਲੀਆਂ ਵਾਲੇ ਨਹੀਂ, ਓਏ ਅਸੀਂ ਤਾਂ ਬਲਦਾਂ ਵਾਲੇ ਆਂ। ਓਏ ਕੋਈ ਐਚ ਡੀ ਲਾਈਟਾਂ ਵਾਲੇ ਨਹੀਂ, ਆਹ ਦੇਸੀ ਜੇ ਬਲਬਾਂ ਵਾਲੇ ਆਂ। ਅਸੀਂ ਦਿਲ ਤੋਂ ਸੁੱਚੇ ਆਂ, ਸ਼ਕਲਾਂ ਦੇ ਭੋਲੇ ਆਂ। ਮਿੱਟੀ ਨਾਲ ਮਿੱਟੀ ਹੋ ਕੇ ਵੀ ਕਰਮਾਂ ਤੋਂ ਹੌਲੇ ਆਂ। ਅਸੀਂ ਆਰਓ ਵਾਲੇ ਨਹੀਂ, ਖੂਹ ਦੀਆਂ ਟਿੰਡਾਂ ਵਾਲੇ ਆਂ। ਓਏ ਅਸੀਂ ਸ਼ਹਿਰਾਂ ਵਾਲੇ ਨਹੀਂ, ਅਸੀਂ ਤਾਂ ਪਿੰਡਾਂ ਵਾਲੇ ਆਂ। ਓਏ ਅਸੀਂ ਸ਼ਹਿਰਾਂ ਵਾਲੇ ਨਹੀਂ, ਅਸੀਂ ਤਾਂ ਪਿੰਡਾਂ ਵਾਲੇ ਆਂ। ਧੰਨਵਾਦ ਦੋਸਤੋ, ਮੈਂ Deep Kang। ਜੇ ਲਿਖਤ ਵਧੀਆ ਲੱਗੇ ਤਾਂ ਆਪਣੇ ਕੀਮਤੀ ਵਿਚਾਰ ਸਾਂਝੇ ਕਰਿਓ ਅਤੇ ਪੇਂਡੂ ਹੋਣ ਤੇ ਮਾਣ ਕਰਿਓ। ਧੰਨਵਾਦ।